ਪੰਜਾਬ ਦੇ ਵਿੱਚ ਪਿਛਲੇ ਦਿਨੀ ਬਾੜ ਜੈਸੀਆਂ ਜਿਹੜੀ ਹਾਲਾਤ ਬਣੇ ਹੋਏ ਸੀ ਤੇ ਉਸ ਤੋਂ ਬਾਅਦ ਗੱਲ ਕਰੀਏ ਤਾਂ ਜਿੱਥੇ ਵਿਧਾਇਕਾ ਨੀਨਾ ਮਿੱਤਲ ਲਗਾਤਾਰ ਹਲਕਾ ਰਾਜਪੁਰਾ ਦੇ ਪਿੰਡਾਂ ਦਾ ਦੌਰਾ ਕਰ ਰਹੇ ਨੇ, ਉੱਥੇ ਹੀ ਜੋ ਸਮਾਜ ਸੇਵੀ ਸੰਸਥਾਵਾਂ ਨੇ ਉਹ ਵੀ ਲਗਾਤਾਰ ਜਿਹੜੀ ਨੇ ਉਹ ਲੋਕਾਂ ਦੀ ਮਦਦ ਦੇ ਲਈ ਅੱਗੇ ਆ ਰਹੀਆਂ ਨੇ। ਤੇ ਇਸ ਸਮੇਂ ਜਿਹੜੀ ਹੈ ਰਾਜਪੁਰਾ ਜਿਹੜੀ ਹੈ ਅ, ਬਹਾਵਲਪੁਰੀ ਸਮਾਜ ਆ, ਉਹਨਾਂ ਦੇ ਵੱਲੋਂ ਜੋ ਅ, ਰਾਸ਼ਨ ਜਿਹੜਾ ਵੰਡਿਆ ਜਾ ਰਿਹਾ ਤੇ ਸਾਡੇ ਨਾਲ ਅ, ਯਸ਼ ਜੀ ਮੌਜੂਦ ਨੇ, ਪ੍ਰਧਾਨ ਨੇ। ਅ, ਯਸ਼ ਜੀ, ਅੱਜ ਪਿੰਡਾਂ ਦੇ ਵਿੱਚ ਜਿਹੜਾ ਤੁਹਾਡੇ ਵੱਲੋਂ ਰਾਸ਼ਨ ਵੰਡਿਆ ਜਾ ਰਿਹਾ, ਉਹਦੇ ਬਾਰੇ ਜਾਣਕਾਰੀ ਦਿਓ।
ਅੱਜ ਅਸੀਂ ਪਿੰਡ ਗੜੀ ਚ ਆਏ ਸੀਗੇ। ਪਿਛਲੇ ਹਫਤੇ ਇੱਥੇ ਮਤਲਬ ਜਿਹੜੀ ਬਹੁਤ ਬਰਸਾਤ ਪਈ, ਬਾੜ ਦਾ ਪ੍ਰਕੋਪ ਹੋਇਆ, ਬਹੁਤ ਜ਼ਿਆਦਾ ਨੁਕਸਾਨ ਹੋਇਆ ਇਸ ਪਿੰਡ 'ਚ। ਉਸ ਕਰਕੇ ਅਸੀਂ ਬੈਠੇ ਸੀਗੇ, ਸਾਡੀ ਸੁਸਾਇਟੀ ਬਹਾਵਲਪੁਰ ਸਮਾਜ rajpura ਵੈਲਫੇਅਰ ਸੁਸਾਇਟੀ, ਅਸੀਂ ਸਾਰੇ ਮੈਂਬਰਾਂ ਨੇ ਸਲਾਹ ਕੀਤੀ। ਨਾਲ ਸਾਡੇ ਨਾਲ ਸੀਗੇ ਸ਼ਾਮ ਸੁੰਦਰ ਵਧਵਾ ਜੀ, ਜਿਹੜੇ ਰਾਸ਼ਟਰੀ ਬਹਾਵਲਪੁਰ ਸਮਾਜ ਦੇ ਵਾਈਸ ਪ੍ਰੈਜ਼ੀਡੈਂਟ ਵੀ ਰਹੇ ਨੇ। ਤੇ ਸਾਰੀ ਸਾਡੀ ਮੀਟਿੰਗ ਹੋਈ ਕਿ ਉੱਥੇ ਜਿਹੜਾ ਬਹੁਤ ਨੁਕਸਾਨ ਹੋਇਆ, ਉੱਥੇ ਜਾ ਕੇ ਲੋਕਾਂ ਦੀ ਕੁਝ ਹੈਲਪ ਕੀਤੀ ਜਾ ਸਕੇ, ਜੋ ਬਣਦਾ ਉਹਨਾਂ ਆਪਾਂ ਕਰ ਸਕੀਏ। ਫਿਰ ਚਲੋ ਪਾਣੀ ਬਹੁਤ ਸੀਗਾ, ਅਸੀਂ ਆ ਨਹੀਂ ਸਕੇ। ਅਸੀਂ ਪਿੰਡ ਵਾਲਿਆਂ ਤੋਂ ਵੀ ਮਾਫੀ ਮੰਗਦੇ ਹਾਂ ਕਿ ਅਸੀਂ ਪਾਣੀ ਕਰਕੇ ਅੰਦਰ ਨਹੀਂ ਆ ਸਕੇ। ਤੇ ਅੱਜ ਅਸੀਂ ਫਿਰ ਟਾਈਮ ਲੈ ਕੇ ਤੇ ਅੱਜ ਸ਼ਾਮ ਦਾ ਪ੍ਰੋਗਰਾਮ ਬਣਾਇਆ ਸੀ ਕਿ ਇਹਨਾਂ ਨੂੰ ਥੋੜ੍ਹਾ ਜਿਹਾ ਰਾਸ਼ਨ ਜਿਹੜਾ ਹੈ, ਜਿਹੜਾ ਜ਼ਰੂਰੀ ਰਾਸ਼ਨ ਹੈ, ਤੇ ਉਹ ਅਸੀਂ ਥੋੜ੍ਹਾ ਜਿਹਾ ਇਹਨਾਂ ਨੂੰ ਜਿੰਨੀ ਹੋ ਸਕਦੀ ਹੈ ਉਹ ਹੈਲਪ ਕੀਤੀ ਜਾਵੇ ਸਾਡੀ। ਅੱਜ ਅਸੀਂ ਲਗਭਗ ਡੇਢ ਸੌ ਪਰਿਵਾਰਾਂ ਦਾ ਇੱਥੇ ਮਤਲਬ ਰਾਸ਼ਨ ਲੈ ਕੇ ਆਏ ਸੀਗੇ ਤੇ ਸਾਨੂੰ ਇੱਕ ਆਤਮਾ ਨੂੰ ਬੜੀ ਸੰਤੁਸ਼ਟੀ ਮਿਲੀ ਕਿ ਇਹ ਇੱਕ ਸੇਵਾ ਦਾ ਕੰਮ। ਇੱਕ ਇਹ ਵੀ ਦੁੱਖ ਹੋਇਆ ਕਿ ਇੱਥੇ ਗਰੀਬ ਜਨਤਾ ਹੈ, ਬਹੁਤ ਨੁਕਸਾਨ ਹੋਇਆ ਪਿੰਡ ਦਾ, ਅਸੀਂ ਜਿਹੜਾ ਦੇਖਿਆ। ਇਸ ਕਰਕੇ ਅਸੀਂ ਸਾਡੀ ਬਹਾਵਲਪੁਰ ਵੈਲਫੇਅਰ ਸੁਸਾਇਟੀ ਜਿਹੜੀ ਹੈ, ਹਰ ਵੇਲੇ ਗਰੀਬਾਂ ਦੀ ਮਦਦ ਵਾਸਤੇ ਜਿੱਥੇ ਵੀ ਸਾਡੀ ਲੋੜ ਹੋਈ, ਅਸੀਂ ਨਾਲ ਖੜ੍ਹੇ ਹਾਂ। ਧੰਨਵਾਦ।
ਸਾਡੇ ਨਾਲ ਵਧਵਾ ਜੀ ਵੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਨੀ ਹੈ। ਵਧਵਾ ਜੀ, ਅੱਜ ਤੁਹਾਡੇ ਵੱਲੋਂ ਜਿਹੜੇ ਆ ਲੋਕਾਂ ਨੂੰ ਜਿਹੜੀ ਹੈ ਇੱਕ ਰਿਲੀਫ ਦੇਣ ਦੇ ਲਈ ਜਿਹੜਾ ਰਾਸ਼ਨ ਦਿੱਤਾ ਜਾ ਰਿਹਾ, ਉਹਦੇ ਬਾਰੇ।
ਦੇਖੋ, ਅੱਜ ਜਿਹੜਾ ਹੈ ਬਹਾਵਲਪੁਰ ਸਮਾਜ ਰਾਜਪੁਰਾ ਵੈਲਫੇਅਰ ਸੁਸਾਇਟੀ ਵੱਲੋਂ ਬਹੁਤ ਵੱਡਾ ਜਿਹੜਾ ਹੈ ਪ੍ਰਯਾਸ ਕੀਤਾ ਗਿਆ ਹੈ, ਜਿਨ੍ਹਾਂ ਦੇ ਪ੍ਰਧਾਨ ਯਸ਼ਪਾਲ ਚਾਵਲਾ ਜੀ ਨੇ ਐਮਐਲਏ ਭੈਣ ਨੀਨਾ ਮਿੱਤਲ ਦੇ ਮਾਰਗਦਰਸ਼ਨ ਦੇ ਰਾਹੀਂ ਅੱਜ ਜਿਹੜੀ ਕਿ ਉਹ ਖੁਦ ਵੀ ਇੱਥੇ ਅੱਜ ਮੌਜੂਦ ਸੀਗੇ, ਉਹਨਾਂ ਦੇ ਮਾਰਗਦਰਸ਼ਨ ਰਾਹੀਂ ਪਿੰਡ ਗੜੀ ਦੇ ਵਿੱਚ ਅਸੀਂ ਜਿਹੜਾ ਰਾਸ਼ਨ ਵਿਤਰਨ ਸਮਾਰੋਹ ਕੀਤਾ ਹੈ। ਮੈਂ ਇਸ ਬਹਾਵਲਪੁਰ ਸਮਾਜ ਦਾ ਜਿਹੜਾ ਹੈ ਵੈਲਫੇਅਰ ਸੁਸਾਇਟੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਐਵੇਂ ਦੇ ਜਿਹੜਾ ਸਮਾਜ ਸੇਵਾ ਕਾਰਜ ਕਰਦੇ ਰਹਿਣਗੇ, ਅਸੀਂ ਇਹਨਾਂ ਦਾ ਸਹਿਯੋਗ ਕਰਦੇ ਰਹਾਂਗੇ।
ਵਧਵਾ ਜੀ, ਜਿਸ ਤਰ੍ਹਾਂ ਅੱਜ ਪਿੰਡ ਗੜੀ ਦੇ ਵਿੱਚੋਂ, ਇਸ ਤੋਂ ਬਾਅਦ ਕਿਤੇ ਹੋਰ ਵੀ ਜਾਓਗੇ?
ਹੁਣ ਇਸ ਤੋਂ ਬਾਅਦ ਅਸੀਂ ਜਿਹੜਾ ਹੈ ਜਾਂਸਲੇ ਪਿੰਡ ਦੇ ਵਿੱਚ ਵੀ ਜਾ ਰਹੇ ਹਾਂ। ਉੱਥੇ ਵੀ ਕੁਝ ਜਿਹੜਾ ਹੈ ਵੀਹ ਤੋਂ ਵੱਧ ਪਰਿਵਾਰ ਸੀਗੇ, ਉਹਨਾਂ ਨੂੰ ਵੀ ਜਿਹੜੀ ਹੈ ਦਿੱਕਤ ਸੀਗੀ, ਉੱਥੇ ਵੀ ਇਹ ਪਰਿਵਾਰ ਬਹਾਵਲਪੁਰ ਸਮਾਜ ਵੱਲੋਂ ਜਿਹੜਾ ਰਾਸ਼ਨ ਵਿਤਰਨ ਸਮਾਰੋਹ ਹੋਏਗਾ।
ਵਧਵਾ ਜੀ, ਕੁਝ ਜਿਹੜੇ ਆ ਪਰਿਵਾਰ ਰਹਿ ਗਏ ਨੇ, ਉਹ ਵੀ ਜਿਹੜੇ ਆ ਬਾਰ-ਬਾਰ ਕਹਿ ਰਹੇ ਨੇ, ਉਹਨਾਂ ਨੂੰ ਕਦੋਂ ਤੱਕ ਜਿਹੜਾ?
ਦੇਖੋ, ਉਹਦੇ ਵਾਸਤੇ ਵੀ ਅਸੀਂ ਸਰਪੰਚ ਸਾਹਿਬ ਨੂੰ ਜਿਹੜਾ ਹੈ ਉਹਨਾਂ ਨੂੰ ਦੇ ਦਿੱਤਾ ਹੈ।
ਪੰਚ ਸਾਹਿਬ ਨੂੰ ਦੇ ਦਿੱਤਾ ਹੈ,
ਉਹਨਾਂ ਦੀ ਮਿਸਮੈਨੇਜਮੈਂਟ ਹੋਈ ਹੈ ਵੰਡਣ ਦੇ ਵਿੱਚ, ਰਾਸ਼ਨ ਸਾਰਿਆਂ ਵਾਸਤੇ ਆਇਆ।
ਉਹ ਬਾਅਦ ਚ ਦੇ ਦੇਣਗੇ, ਉਹ ਬਾਅਦ ਚ ਮਿਲ ਜਾਏਗਾ ਉਹਨਾਂ ਨੂੰ ਵੀ, ਸਾਰਿਆਂ ਨੂੰ ਅਸੀਂ ਦੇ ਦਿੱਤਾ ਹੈ।
ਬਾਕੀ ਜੇ ਅਗਰ ਕੋਈ ਰਹਿ ਵੀ ਗਿਆ ਤਾਂ ਉਹ ਸਰਪੰਚ ਸਾਹਿਬ ਜਿੰਨੇ ਵੀ ਬੰਦੇ ਕਹਿਣਗੇ, ਅਸੀਂ ਉਹਨਾਂ ਨੂੰ ਜਿਹੜਾ ਹੈ ਕੁਛ ਨਹੀਂ, ਐਸਾ ਕੋਈ ਕੈਟਾਗਰੀ ਨਹੀਂ ਹੈ।
ਕੋਈ ਕੈਟਾਗਰੀ ਵੀ ਬਣਾਈ ਗਈ ਹੈ ਰਾਸ਼ਨ?
ਅਸੀਂ ਸਭ ਵਾਸਤੇ ਜਿਹੜਾ ਹੈ ਜ਼ਰੂਰਤਮੰਦ ਵਾਸਤੇ ਦਿੱਤਾ ਰਾਸ਼ਨ।
ਠੀਕ ਹੈ।
ਬਾਊ ਜੀ, ਸਾਡੀ ਇੱਕ ਬੇਨਤੀ ਹੈ।
ਹਾਂਜੀ।
ਸੋ ਲਗਾਤਾਰ ਜਿਸ ਤਰ੍ਹਾਂ ਤੁਹਾਨੂੰ ਦੱਸ ਦਈਏ ਕਿ ਵਿਧਾਇਕਾ ਜਿਹੜੇ ਨੇ ਨੀਨਾ ਮਿੱਤਲ, ਉਹ ਵੀ ਲਗਾਤਾਰ ਜਿਹੜੇ ਆ ਪਿੰਡਾਂ ਦਾ ਦੌਰਾ ਕਰ ਰਹੇ ਨੇ ਤੇ ਇਸ ਸਮੇਂ ਦੱਸ ਦਈਏ ਕਿ ਇਸ ਪਿੰਡ ਦੇ ਵਿੱਚ ਜਿਹੜੇ ਆ ਹਾਲਾਤ ਇਸ ਤਰ੍ਹਾਂ ਦੇ ਉਸ ਸਮੇਂ ਬਣੇ ਹੋਏ ਸੀ ਕਿ ਕਿਉਂਕਿ ਨੇੜੇ ਜਿਹੜੀ ਹੈ ਐਸ ਵਾਈ ਐਲ ਨਹਿਰ ਗੁਜ਼ਰਦੀ ਹੈ ਤੇ ਐਸ ਵਾਈ ਐਲ ਨਹਿਰ ਕਾਰਨ ਜਿਹੜਾ ਇਸ ਇਲਾਕੇ ਦੇ ਵਿੱਚ ਜੋ ਦੱਸਿਆ ਜਾ ਰਿਹਾ ਸੀਗਾ ਕਿ ਕਾਫੀ ਜਿਹੜਾ ਪਾਣੀ ਜੋ ਪੰਜ ਪੰਜ ਛੇ ਛੇ ਫੁੱਟ ਦੇ ਕਰੀਬ ਜਿਹੜਾ ਪਾਣੀ ਭਰਿਆ ਹੋਇਆ ਸੀ ਤੇ ਲੋਕ ਜਿਹੜੇ ਨੇ ਅੰਦਰ ਪਾਣੀ ਦੇ ਵਿੱਚ ਫਸੇ ਹੋਏ ਸਨ। ਬਹੁਤ ਸਾਰੇ ਜਿਹੜੇ ਨੇ ਘਰ ਨੇ, ਉਹਨਾਂ ਦੀਆਂ ਜਿਹੜੀਆਂ ਛੱਤਾਂ ਤੱਕ ਜਿਹੜੀਆਂ ਨੇ ਟੁੱਟ ਗਈਆਂ ਨੇ ਤੇ ਉਹ ਬਾਹਰ ਜਿਹੜਾ ਰਹਿਣ ਲਈ ਮਜਬੂਰ ਨੇ। ਤੇ ਹੋਰ ਵੀ ਜਿਹੜੀ ਹੈ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਮਾਤਾ ਜੀ ਜਿਹੜੇ ਨੇ ਬੈਠੇ ਨੇ ਉਰੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਮਾਤਾ ਜੀ, ਤੁਹਾਡੇ ਪਿੰਡ 'ਚ ਪਾਣੀ ਆਇਆ ਸੀਗਾ, ਕਿੰਨਾ ਕੁ ਪਾਣੀ ਸੀਗਾ ਉਸ ਟਾਈਮ?
ਇੱਥੇ ਇੱਥੇ ਪੁੱਤਰ ਬਹੁਤ ਪਾਣੀ ਸੀ।
ਜੀ
ਪਹਿਲਾਂ ਕੋਲ ਪਹਿਲਾਂ ਤਾਂ ਪਾਣੀ ਦੀਆਂ ਬੋਤਲਾਂ ਦਿੱਤੀਆਂ ਨੇ, ਉਦੋਂ ਫਿਰ ਰੱਸਾਂ ਦਿੱਤੀਆਂ ਨੇ, ਫਿਰ ਟਰੇਲੀ ਆਈ ਹੈ, ਫਿਰ ਸਬਜ਼ੀਆਂ, ਰੋਟੀਆਂ, ਬੋਤਲਾਂ, ਬਾਲਟੀਆਂ ਪਾਣੀ ਦੀਆਂ ਭਰ ਭਰ ਕੇ ਦੇ ਗਏ ਨੇ। ਫਿਰ ਅਸੀਂ ਇਹ ਸ਼ੁਕਰ ਹੈ, ਮੇਰੇ ਬੱਚੇ ਦਾ ਨਾ ਲੈਂਟਰ ਪਾਇਆ ਹੋਇਆ ਸੀ, ਪੌੜੀ ਲੱਗੀ ਹੋਈ ਸੀ, ਮੈਂ ਉੱਥੋਂ ਹੀ ਚੱਕ ਕੇ ਗਈ ਹਾਂ। ਇਹ ਇੱਥੇ ਇੱਥੇ ਤੱਕ ਮੈਨੂੰ ਪਾਣੀ ਆ ਗਿਆ। ਮੈਂ ਐਵੇਂ ਮੇਰੇ ਮੁੰ- ਮੁੰਡੇ ਨੇ ਬਾਂਹ ਫੜ ਕੇ ਨਾ ਮੈਨੂੰ ਉੱਤੇ ਚਾੜਿਆ। ਤਿੰਨ ਦਿਨ ਮੈਂ ਉੱਤੇ ਬੈਠੀ ਰਹੀ ਹਾਂ।
ਮਾਤਾ ਜੀ, ਕਿੰਨੇ ਕੁ ਸਮੇਂ, ਕਿਉਂਕਿ ਪਹਿਲਾਂ ਵੀ ਜਿਸ ਤਰ੍ਹਾਂ ਦੱਸਦੇ ਸੀਗੇ ਕਿ ਇਸ ਇਲਾਕੇ ਦੇ ਵਿੱਚ ਪਾਣੀ ਆਉਂਦਾ ਸੀਗਾ, ਤੇ ਇਸ ਵਾਰ ਜਿਵੇਂ ਦੱਸ ਰਹੇ ਸੀਗੇ, ਪਹਿਲਾਂ ਉੱਨੀ ਸੌ ਤਰਾਨਵੇਂ ਦੇ ਵਿੱਚ ਦੱਸਦੇ ਸੀਗੇ ਆਇਆ ਸੀਗਾ, ਤੇ ਉਸ ਤੋਂ ਪਹਿਲਾਂ ਵੀ ਕਦੇ ਆਇਆ ਸੀਗਾ?
ਹਾਂ, ਪਹਿਲਾਂ ਇਹ ਪਿਛਲੇ ਸਾਲ ਵੀ ਐਵੇਂ ਆਇਆ ਸੀ।
ਅੱਛਾ, ਪਿਛਲੇ ਸਾਲ ਉਹ
ਐਵੇਂ ਆਇਆ ਸੀ, ਜਿਵੇਂ ਹੁਣ ਆਇਆ ਨਾ, ਉਦੋਂ ਹੀ ਆਇਆ।
ਜੀ। ਸੋ ਸੋ ਰਾਸ਼ਨ ਅੱਜ ਤੁਹਾਨੂੰ ਵੰਡਣ ਦੇ ਲਈ ਆਏ ਨੇ ਐਮਐਲਏ ਸਾਹਿਬ, ਕੀ ਕਹਿਣਾ
ਹਾਂ ਹਾਂ, ਆ ਦੇਖ ਪੁੱਤ, ਆਟੇ ਦੀ ਥੈਲੀ ਇੱਕ ਮਿਲੀ ਹੈ ਤੇ ਇੱਕ ਸੌਦਾ ਦਿੱਤਾ ਹੈ, ਇੱਕ ਖੰਡ ਦਾ ਵੀ ਪੈਕਟ ਦਿੱਤਾ ਹੈ।
ਜੀ? ਸੋ ਸੁਣ ਸਕਦੇ ਹੋ ਕਿ ਲਗਾਤਾਰ ਜਿਹੜੇ ਨੇ ਪਿੰਡ ਵਾਸੀ ਉਹਨਾਂ ਦੀ ਜਿਹੜੀ ਹੈ ਮਦਦ ਦੇ ਲਗਾਤਾਰ, ਚਾਹੇ ਸਰਕਾਰ ਹੋਵੇ ਚਾਹੇ ਕੋਈ ਹੋਵੇ, ਲਗਾਤਾਰ ਜਿਹੜੇ ਨੇ ਲੋਕਾਂ ਦੀ ਜਿਹੜੀ ਹੈ ਸੁਵਿਧਾ ਦੇ ਲਈ ਜਿਹੜੇ ਨੇ ਬੈਠੇ ਨੇ। ਮੈਡਮ, ਅੱਜ ਜਿਹੜੇ ਆ ਬਾੜ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕਰ ਰਹੇ ਹੋ, ਉਹਦੇ ਬਾਰੇ ਜਾਣਕਾਰੀ ਦਿਓ।
ਦੇਖੋ, ਜਦੋਂ ਦਾ ਬਾੜ ਆਇਆ ਅਸੀਂ ਉਦੋਂ ਦੇ ਹੀ ਸਾਡੇ ਲੋਕਾਂ ਨਾਲ ਆ। ਜਿੱਦਣ ਐਸ ਵਾਈ ਐਲ ਟੁੱਟੀ ਸੀ ਤਾਂ ਉਦੋਂ ਆਪਣੇ ਏਰੀਏ 'ਚ ਸਭ ਤੋਂ ਵੱਡਾ ਖਤਰਾ ਸਭ ਤੋਂ ਪਹਿਲਾਂ ਨੀਲਮ ਤੇ ਚਿਤਕਾਰਾ ਤੇ ਆਇਆ। ਉੱਥੋਂ ਪੇਸ਼ੈਂਟ ਕੱਢੇ, ਬੱਚੇ ਕੱਢੇ। ਤਾਂ ਉਸ ਤੋਂ ਬਾਅਦ ਜਦੋਂ ਪਤਾ ਲੱਗਿਆ ਵੀ ਗੜੀ ਪਿੰਡ 'ਚ ਪਾਣੀ ਵੜ ਗਿਆ, ਤਾਂ ਸਾਡੇ ਲਈ, ਸਾਰੇ ਪ੍ਰਸ਼ਾਸਨ ਲਈ ਬੜੀ ਚਿੰਤਾ ਦੀ ਗੱਲ ਸੀਗੀ ਵੀ ਪਿੰਡ ਨੂੰ ਕਿਵੇਂ ਬਚਾਇਆ ਜਾਵੇ। ਬੜੀ ਕੋਸ਼ਿਸ਼ ਕੀਤੀ ਪਿੰਡ 'ਚ ਵੜਨ ਦੀ ਤਾਂ ਨਹੀਂ ਵੜਿਆ ਜਾ ਰਿਹਾ ਸੀ, ਤਾਂ ਆਰਮੀ ਨੂੰ ਦੀ ਮਦਦ ਲੈਣੀ ਪਈ। ਬੋਟਸ ਦਾ ਅਰੇਂਜ ਕੀਤਾ ਗਿਆ ਕਿ ਲੋਕਾਂ ਨੂੰ ਕੱਢ ਲਈਏ। ਪਰ ਕਹਿੰਦੇ ਨਾ, ਚਾਹੇ ਸਾਡਾ ਇੱਕ ਛੱਤ ਦਾ ਮਕਾਨ ਹੋਵੇ, ਕੱਚਾ ਹੋਵੇ, ਪਰ ਆਪਦੇ ਘਰ ਨਾਲ ਪਿਆਰ ਹਰੇਕ ਨੂੰ ਹੁੰਦਾ। ਇੱਥੋਂ ਦੇ ਲੋਕਾਂ ਨੇ ਇਹ ਕਿਹਾ ਵੀ ਅਸੀਂ ਘਰਾਂ ਚੋਂ ਬਾਹਰ ਨਹੀਂ ਆਵਾਂਗੇ, ਅਸੀਂ ਛੱਤਾਂ ਤੇ ਸੇਫ ਚਲੇ ਗਏ। ਪਰ ਰੱਬ ਦਾ ਸ਼ੁਕਰ ਹੈ, ਮੈਂ ਇਹੀ ਕਹਿੰਦੀ ਹਾਂ ਕਿ ਜਾਨਾਂ ਦਾ ਬਚਾਓ ਹੋ ਗਿਆ, ਕਿਸੇ ਦੀ ਜਾਨ ਨਹੀਂ ਗਈ। ਸਾਡਾ ਸਭ ਤੋਂ ਪਹਿਲੀ ਕੋਸ਼ਿਸ਼ ਇਹ ਸੀ ਵੀ ਜਾਨ ਬਚਾਈ ਜਾਵੇ। ਜਿਵੇਂ ਆਪਣੇ ਸੀ ਐਮ ਸਾਹਿਬ ਨੇ ਵੀ ਇੱਕੋ ਹੀ ਗੱਲ ਕਹੀ ਹੈ ਕਿ ਪਹਿਲਾਂ ਜ਼ਿੰਦਗੀਆਂ ਬਚਾ ਲਈਏ, ਨੁਕਸਾਨ ਨੂੰ ਤਾਂ ਆਪਾਂ ਬਾਅਦ ਚ ਭਰਪਾਈ ਕਰ ਲਾਂਗੇ। ਅੱਜ ਪਿੰਡ ਵਿੱਚ ਦੌਰਾ ਕੀਤਾ ਗਿਆ ਤਾਂ ਪਿੰਡ ਦੇ ਜਿਹੜੀਆਂ ਜਿਹੜੇ ਕਈ ਲੋਕਾਂ ਦੇ ਮਕਾਨ ਗਿਰੇ ਹੈ, ਸਾਡੀ ਆਮ ਆਦਮੀ ਪਾਰਟੀ ਟੀਮ ਦੇ ਵਲੰਟੀਅਰ ਵੀ ਇੱਥੇ ਹੈਗੇ ਨੇ, ਅਜੀਤ ਜੀ ਤੇ ਸੰਤੋਸ਼ ਜੀ, ਇਹ ਸਮੇਂ-ਸਮੇਂ ਤੇ ਸਾਡੇ ਨਾਲ ਸੀ। ਜਦੋਂ ਅਸੀਂ ਖਾਣਾ ਇੱਥੇ ਭੇਜਿਆ, ਇਹਨਾਂ ਨੇ ਟਰਾਲੀਆਂ ਤੇ ਚੜ੍ਹ ਕੇ ਖਾਣਾ ਵੰਡਿਆ। ਸਾਡੇ ਬਲਾਕ ਪ੍ਰਧਾਨ ਲਵਲੀ ਜੀ, ਸਤਨਾਮ ਜੀ, ਸਾਰੇ ਇੱਥੇ ਨੇ, ਸਾਰੀ ਟੀਮ। ਤਾਂ ਮੈਂ ਇਹੀ ਕਹੂੰਗੀ ਕਿ ਅੱਜ ਅਸੀਂ ਪਿੰਡ ਵਾਲਿਆਂ ਨੂੰ, ਇਹਨਾਂ ਨੂੰ ਵੀ ਤੇ ਹੋਰ ਵੀ, ਮੈਂ ਸਾਰੇ ਪਿੰਡ ਵਾਲਿਆਂ ਨੂੰ ਇੱਕੋ ਹੀ ਅਪੀਲ ਕਰਦੀ ਹਾਂ ਕਿ ਜਿਹੜਾ ਬਾੜ 'ਚ ਕਿਸੇ ਦਾ ਮਕਾਨ ਗਿਰਿਆ, ਕਿਸੇ ਦਾ ਨੁਕਸਾਨ ਹੋਇਆ, ਕਿਰਪਾ ਉਹ ਸਾਡੇ ਤੱਕ ਪਹੁੰਚਾਓ ਤਾਂ ਕਿ ਅਸੀਂ ਸਰਕਾਰ ਤੋਂ ਮਦਦ ਲੈ ਕੇ ਉਹਨਾਂ ਦੀ ਮਦਦ ਕਰ ਸਕੀਏ। ਅੱਜ ਇਹਨਾਂ ਨੂੰ ਵੀ ਕਿਹਾ ਗਿਆ ਕਿ ਜਿਹੜੇ ਵੀ ਮਕਾਨ ਡਿੱਗੇ ਹੈ, ਉਹਨਾਂ ਦੀ ਸਾਨੂੰ ਸਾਰੀ ਬਣਾ ਕੇ ਪਿੰਡ ਵੱਲੋਂ ਮਤਾ ਪਾਸ ਕਰਕੇ ਦਿਓ ਤਾਂ ਕਿ ਅਸੀਂ ਉਹਨਾਂ ਲੋਕਾਂ ਦੀ ਮਦਦ ਕਰ ਸਕੀਏ। ਸਰਕਾਰ ਆਮ ਆਮ ਆਦਮੀ ਦੀ ਸਰਕਾਰ ਹੈ, ਆਮ ਲੋਕਾਂ ਨਾਲ ਖੜੀ ਹੈ। ਮੈਂ ਇੱਕ ਅਪੀਲ ਹੋਰ ਵੀ ਕਰੂੰਗੀ ਕਿ ਜਦੋਂ ਮੁਸੀਬਤ ਆਉਂਦੀ ਹੈ ਨਾ, ਉਦੋਂ ਕੋਈ ਨਹੀਂ ਖੜਦਾ, ਸਭ ਭੱਜ ਜਾਂਦੇ ਨੇ। ਪਰ ਹੁਣ ਬਹੁਤ ਸਾਰੇ ਇਹੋ ਜਿਹੇ ਲੋਕ ਨੇ, ਜਿਵੇਂ ਮੈਂ ਹੁਣ ਕਹੂੰਗੀ ਬਰਸਾਤੀ ਡੱਡੂ, ਹੁਣ ਬਿਲਾਂ ਚੋਂ ਨਿਕਲ ਆਏ ਨੇ, ਆ ਕੇ ਲੋਕਾਂ ਨੂੰ ਭੜਕਾ ਰਹੇ ਨੇ, ਲੋਕਾਂ ਦਾ ਮਾਹੌਲ ਖਰਾਬ ਕਰ ਰਹੇ ਨੇ। ਮੈਂ ਉਹਨਾਂ ਨੂੰ ਇੱਕੋ ਹੀ ਇੱਕ ਗੱਲ ਅਪੀਲ ਕਰੂੰਗੀ, ਬੇਨਤੀ ਕਰੂੰਗੀ ਕਿ ਭਾਈ ਜਦੋਂ ਔਖਾ ਟਾਈਮ ਸੀ ਉਦੋਂ ਤੁਸੀਂ ਕਿੱਥੇ ਸੀ? ਉਦੋਂ ਤਾਂ ਚਾਰ ਦਿਨ ਕੋਈ ਦਿਖਿਆ ਨਹੀਂ। ਹੁਣ ਲੋਕਾਂ ਨੂੰ ਨਾ, ਇੱਕ ਤਾਂ ਲੋਕਾਂ ਦੀ ਦੁੱਖ ਦੀ ਘੜੀ ਹੈ, ਲੋਕਾਂ ਦੇ ਜ਼ਖਮਾਂ ਤੇ ਨਮਕ ਨਾ ਪਾਓ। ਆਪਾਂ ਇਸ ਦੁੱਖ ਦੀ ਘੜੀ 'ਚ ਮਿਲ ਕੇ ਲੋਕਾਂ ਦੀ ਮਦਦ ਕਰੀਏ, ਨਾ ਕਿ ਇੱਥੇ ਰਾਜਨੀਤੀਆਂ ਕਰੀਏ।
ਮੈਡਮ, ਰਾਸ਼ਨ ਵੀ ਵੰਡਿਆ ਜਾ ਰਿਹਾ, ਕਿੰਨੇ ਕੁ ਪਰਿਵਾਰਾਂ ਨੂੰ ਰਾਸ਼ਨ ਦਿੱਤਾ ਜਾ ਰਿਹਾ?
ਦੇਖੋ, ਇਹ ਬਹਾਵਲਪੁਰ ਵੈਲਫੇਅਰ ਐਸੋਸੀਏਸ਼ਨ ਵੱਲੋਂ ਅੱਜ ਰਾਸ਼ਨ ਦੀ ਸੇਵਾ ਲਾਈ ਗਈ ਹੈ। ਉਹ I think ਇੱਕ ਸੌ ਚਾਲੀ ਇੱਕ ਪਰਿਵਾਰਾਂ ਦਾ ਰਾਸ਼ਨ ਲੈ ਕੇ ਆਏ ਨੇ।
ਅ, ਦੇਖੋ, ਇੱਕ ਸੌ ਪੰਜਾਹ ਇੱਕ ਸੌ ਪੰਜਾਹ ਪਰਿਵਾਰਾਂ ਦਾ ਰਾਸ਼ਨ ਲੈ ਕੇ ਆਏ ਨੇ। ਇਹਦਾ ਇਹ ਹੈ ਵੀ ਚਲੋ ਬੰਦਾ ਇੱਕ ਟਾਈਮ ਦੀ ਰੋਟੀ ਖਾ ਲੇ, ਇਹਦੇ ਨਾਲ ਇਹ ਨਹੀਂ ਹੁੰਦਾ ਕਿ ਉਹਦਾ ਦੁੱਖ ਕੱਟਿਆ ਗਿਆ, ਥੋੜ੍ਹਾ ਜਿਹਾ ਤਿਨਕੇ ਦਾ ਸਹਾਰਾ ਹੋ ਜਾਂਦਾ ਹੈ। ਉਹ ਅਸੀਂ ਹੋਰ ਵੀ ਬਹੁਤ ਸਾਰੀਆਂ ਸਮਾਜ ਸੇਵੀ ਸੰਸਥਾਵਾਂ ਹੈਗੀਆਂ ਜਿਹੜੀਆਂ ਕਿ ਮਦਦ ਕਰ ਰਹੀਆਂ ਨੇ ਔਰ ਅੱਗੇ ਵੀ ਕਰਨ ਨੂੰ ਤਿਆਰ ਨੇ।